ਦੇ ਨੀਵਾਂ ਨੇ ਸਾਡੇ ਅੱਗੇ ਦਿੱਤੇ ਨੂੰ ਫਰਮਾਦਣ ਵਾਲੇ ਹੈ। ਕਿ ਭਾਵੇਂ ਕਿ ਪਿਛਲੇ ਦਿਨਾਂ ਦਾ ਬਦਲਾਇਆ ਜਾ ਕੇ ਰੈਸਟੈਂਟ ਦੇ ਪੈਸੇ ਦਾ ਤੋਂ ਆਪਾਂ ਲੈ ਲਿਆ ਤੇ ਕੀ ਹੋਇਆ। ਇਹ ਫੈਲਾ ਕੇ ਸੋਟ ਕਰੀਏ। ਆ ਕਹਾਣੀ ਨਹੀਂ ਹੈ। ਮੈਂ ਸੈਸ਼ਿੰਗਰਾ ਸਿੰਘ 112 ਹੈਲਪਲਾਈਨ ਸੁਲਤਾਨਪੁਰ ਲੋਧੀ ਚ ਡਿਊਟੀ ਕਰਦਾ ਹਾਂ ਡਿਊਟੀ ਦੇ ਦੌਰਾਨ ਸਾਨੂੰ ਅਜ ਤੋਂ ਕੁਝ ਦਿਨ ਪਹਿਲਾਂ ਪਤਾ ਲੱਗਾ ਕਿ ਪੰਡੋਰੀ ਮਹੱਲਾ ਸੁਲਤਾਨਪੁਰ ਲੋਧੀ ਵਿਖੇ ਇਹ ਜੋ ਬੱਚੀ ਹੈ ਇਕਤਾ ਜਿਸ ਦੀ ਉਮਰ 12 ਸਾਲ ਹੈ ਇਸ ਦੇ ਪਿਤਾ ਦਾ ਨਾਮ ਮਿਠਨ ਅਤੇ ਇਹਨਾਂ ਦੇ ਮੰਮੀ ਰਾਜਵੀਰ ਕੌਰ ਇਹ ਬੱਚੀ ਜੋ ਕਿ ਗਲੇ ਦੇ ਕੈਂਸਰ ਤੋਂ ਪੀੜਤ ਹੈ ਪਿਛਲੇ ਤਕਰੀਬਨ 1.5 ਸਾਲ ਤੋਂ ਇਸ ਦਾ ਇਲਾਜ ਚੱਲ ਰਿਹਾ ਹੈ ਸੋ ਇਹਨਾਂ ਦੀ ਆਰਥਿਕ ਮੰਗ ਨੂੰ ਮੁੱਖ ਰੱਖਦੇ ਹੋਏ ਮੈਂ ਆਪਣੇ ਤੌਰ ਤੇ ਇਹਨਾਂ ਨੂੰ ਆਪਣੇ ਕੋਲੋਂ ਆਪਣੀ ਤਨਖਾਹ ਵਿੱਚੋਂ ਕੁਝ ਮਾਲੀ ਮਦਦ ਦੇਣ ਦਾ ਯਤਨ ਕੀਤਾ ਹੈ ਅਤੇ ਆਪ ਜੀ ਦੇ ਮਾਧਮ ਰਾਹੀਂ ਮੈਂ ਸਮੂਹ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਅਤੇ ਹੋਰ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਪਰਿਵਾਰ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਦੀ ਆਰਥਿਕ ਮਦਦ ਜ਼ਰੂਰ ਕੀਤੀ ਜਾਵੇ ਕਿਉਂਕਿ ਇਹਨਾਂ ਦਾ ਪਿਤਾ ਹੈ ਮਿਥਨ ਉਹ ਵੀ ਦਿਹਾੜੀ ਦਾਪਾ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਔਰ ਇਹਨਾਂ ਦੇ ਤਿੰਨ ਬੱਚੇ ਹੋਰ ਹਨ ਇਸ ਕਰਕੇ ਇਸ ਮਹਿੰਗਾਈ ਦੇ ਜਮਾਨੇ ਵਿੱਚ ਔਰ ਇੱਕ ਜੁਆਨ ਨੂੰ ਭਿਆਨਕ ਬਿਮਾਰੀ ਲੱਗੀ ਹੈ ਉਸ ਦੇ ਇਲਾਜ ਵਾਸਤੇ ਇਹਨਾਂ ਕੋਲ ਇੰਨਾ ਐਫਰਡ ਨਹੀਂ ਕਰ ਸਕਦੇ ਸੋ ਮੈਂ ਦੁਬਾਰਾ ਫਿਰ ਅਪੀਲ ਕਰਦਾ ਹਾਂ ਕਿ ਸultanpur Lodhi Guru Nanak Sahab ਦੀ ਪਾਵਨ ਤੇ ਪਵਿੱਤਰ ਸ਼ੋਚਰਨ ਪ੍ਰਾਪਤ ਧਰਤੀ ਅਤੇ ਅੱਜ ਆਪਾਂ ਗੁਰੂ ਅਰਮਦਾਸ ਜੀ ਦਾ ਗੁਰਾਇ ਦਿਵਸ ਮਨਾ ਰਹੇ ਹਾਂ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ 450 ਸਾਲਾ ਜੋਤੀ ਜੋਤ ਦਿਵਸ ਵੀ ਮਨਾ ਰਹੇ ਹਾਂ ਸੋ ਇਸ ਨੂੰ ਮੁੱਖ ਰੱਖਦੇ ਹੋਏ ਮੈਂ ਇਸ ਪਰਿਵਾਰ ਦੀ ਜਿੰਨੇ ਜੋਗਾ ਹਾਂ ਮੈਂ ਇਹਨਾਂ ਦੀ ਮਦਦ ਕੀਤੀ ਹੈ ਮੈਂ ਸਰਜੀਤ ਪੰਡੋਰੀ ਮੱਲੇ ਤੋਂ ਸੰਤਾਨਪੁਰ ਲੋਧੀ ਤੋਂ ਰਹਿਣ ਵਾਲੀ ਆ ਮੇਰੀ ਇਸ ਬੱਚੀ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ ਤੇ ਸਾਡਾ ਡੇਢ ਸਾਲ ਹੋ ਗਿਆ ਸਾਨੂੰ ਇਹ ਇਲਾਜ ਚੱਲਦਿਆਂ ਨੂੰ ਕਿ ਮੈਂ ਉਹਨਾਂ ਨੂੰ ਕੈਂਸਰ ਹਸਪੀਟਲ ਚੰਡੀਗੜ੍ਹ ਨਿਊ ਚੰਡੀਗੜ੍ਹ ਤੇ ਇਲਾਜ ਕਰਾ ਰਹੀ ਆ ਕਿ ਉਹਨਾਂ ਦੇ ਮਤਲਬ ਕਿ ਅੱਗੇ ਵੀ ਦਵਾਈ ਚੱਲ ਰਹੀ ਹੈ ਇਹਨਾਂ ਦੀ ਤੇ ਹੁਣ ਭਾਜੀ ਜੀ ਨੇ ਮੈਸੀ ਦੱਸਿਆ ਸੀ ਕਿ ਸਾਡੇ ਅੱਗੇ ਜਿਹਨਾਂ ਦੇ ਨਾਲ ਸਾਡਾ ਕਨੈਕਟ ਸੀਗਾ ਉਹ ਹੁਣ ਉਹਨਾਂ ਕੋਲੇ ਪੇਸ਼ੈਂਟ ਬਹੁਤ ਜ਼ਿਆਦਾ ਹੋ ਗਏ ਨੇ ਇਸ ਕਰਕੇ ਸਾਨੂੰ ਜਰੂਰਤ ਹੈ ਕਿ ਅਸੀਂ ਅੱਗੇ ਸਾਡਾ ਬਹੁਤ ਜ਼ਿਆਦਾ ਲੰਮਾ ਇਲਾਜ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਹੋਰ ਕਿਸੇ ਨਾਲ ਕਨੈਕਟ ਕਰ ਲਓ ਹੋਰ ਕਿਸੇ ਨੂੰ ਤੁਸੀਂ ਮਤਲਬ ਕਿ ਮਤ ਮੰਗ ਲਓ ਸਾਨੂੰ ਮਤ ਦੀ ਜ਼ਰੂਰਤ ਹੈ ਕਿ ਸਾਡਾ ਇਲਾਜ ਬਹੁਤ ਲੰਮਾ ਚੱਲ ਰਿਹਾ ਹੈ ਕਿ ਹਲੇ ਤੱਕ ਕੰਪਲੀਟ ਨਹੀਂ ਹੋਇਆ ਕਿੰਨੇ ਚਿਰ ਤੋਂ ਦਿੱਕਤ ਹੈ ਇਹਨੂੰ 1.5 ਸਾਲ ਤੱਕ ਆ ਇਸ ਚੀਜ਼ ਦਾ ਕੈਂਸਰ ਇਹਦੇ ਨਗੋਜ਼ਵੇਚ ਸੀਗਾ ਹਾਂਜੀ ਸਰ ਜੀ ਉਹਨਾਂ ਕਾ ਇਲਾਜ ਦਾ ਹੋਰ ਚੱਲਣਾ ਉਹਨਾਂ ਨੇ ਸਰ ਜੀ ਹਲੇ 2-3 ਮਹੀਨੇ ਮਤਲਬ ਕਿ ਹੋ ਗਏ ਆ ਕਹਿੰਦੇ ਕਿ 1.5 ਸਾਲ ਤਾਂ ਪਹਿਲਾਂ ਹੋ ਗਿਆ ਅਜੇ ਕਾਫੀ ਟਾਈਮ ਸਾਲ ਇੱਕ ਕਹਿੰਦੇ ਨੇ ਕਿ ਇਲਾਜ ਚੱਲੂਗਾ ਹਲੇ ਤਾਂ 6 ਮਹੀਨੇ ਹੀ ਹੋਏ ਆ ਵੀ ਮਤਲਬ ਕਿ ਇੱਥੇ ਟ੍ਰੀਟਮੈਂਟ ਆ ਪਰ ਇਹਨੂੰ ਜਿਹੜਾ ਮਤਲਬ ਕਿ ਕੈਂਸਰ ਦੀ ਪ੍ਰੋਬਲਮ ਆ ਇਹ 1.5 ਸਾਲ ਹੋ ਗਈ ਹੈ ਜਿੱਦ ਤੱਕ ਮੈਂ ਮਤਲਬ ਕਿ ਸਾਰੀਆਂ ਮਤਲਬ ਡਾਕਟਰਾਂ ਦੇ ਹਸਪੀਟਲਾਂ 'ਚ ਘੁੰਮ ਕੇ ਤੇ ਇਹ 1.5 ਸਾਲ ਤੱਕ ਮੈਂ ਇਹਨੂੰ ਇਲਾਜ ਕਰਵਾਉਂਦੀ ਰਹੀ ਆ ਤੇ ਹੁਣ ਜਿਹੜਾ ਇਲਾਜ ਕਰਾਨੀਆ ਮੈਨੂੰ 6 ਮਹੀਨੇ ਹੋ ਗਏ ਸਾਲ ਇੱਕ ਪੂਰਾ ਉਹਨਾਂ ਨੇ ਕਿਹਾ ਏ ਕਿ ਤੁਸੀਂ ਮਤਲਬ ਇਹਦਾ ਇਲਾਜ ਚੱਲੂਗਾ ਕਿ ਇਥੇ ਨਿਊ ਚੰਡੀਗੜ੍ਹ ਹੁਣ ਦਵਾਈ ਖਰਚਾ ਮਿਲਦਾ ਤੁਹਾਨੂੰ ਪਰ ਕਿਸ ਚੀਜ਼ ਵਾਸਤੇ ਪੈਹੰਗੀ ਲੋੜ ਹਾਂਜੀ ਸਰ ਜੀ ਇਹਨੇ ਮਤਲਬ ਕਿ ਟੈਸਟ ਹੁੰਦੇ ਆ ਰਿਪੋਰਟਾਂ ਹੁੰਦੀਆਂ ਸਕੈਨ ਹੁੰਦੀਆਂ ਸੀਟੀ ਸਕੈਨ ਹੁੰਦੀਆਂ ਨੇ ਤੇ ਇਹਦੀ ਦਵਾਈ ਬਹੁਤ ਜ਼ਿਆਦਾ ਮਹਿੰਗੀ ਆ ਜਿੱਦਾਂ 10-10 ਹਜ਼ਾਰ ਦੀ ਦਵਾਈ ਆਉਂਦੀ ਆ ਤੇ ਕਈ ਵਾਰ ਸਕੈਨ ਹੁੰਦੀ ਆ ਉਹ ਵੀ ਜਿਹੜੀ ਮਤਲਬ ਕਿ 20-20 ਹਜ਼ਾਰ ਦੀ ਹੁੰਦੀ ਆ ਵੱਡੀਆਂ ਸਿਕਾਨਾਂ ਹਾਂਜੀ ਸਰ ਜੀ ਸਰ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਦਦ ਦੀ ਲੋੜ ਹੈ ਅਸੀਂ ਘਰੋਂ ਬਹੁਤ ਜ਼ਿਆਦੇ ਗਰੀਬ ਆ ਕਿ ਸਾਣਾ ਅਸੀਂ ਇੰਨਾ ਕੁਝ ਨਹੀਂ ਕਰ ਸਕਦੇ ਸਾਡੇ ਘਰੋਂ ਮਤਲਬ ਕਿ ਅਸੀਂ ਦਿਹਾੜੀ ਦਾ ਪਾਈ ਕਰਦੇ ਆ ਤੇਰੇ ਹਸਬੰਦ ਤੇ ਕਿਵੇਂ ਹੋਰ ਬਤੇ ਕਿਨੇ ਪ੍ਰਵਾਹ ਚ ਕਹੋਣਾ ਸਰ ਜੀ ਸਾਡੇ ਇੱਕ ਮੇਰੇ ਸੋਹਰਾ ਸਾਭ ਜੀ ਇਹਨੇ ਉਹ ਵੀ ਮਤਲਬ ਕਿ ਮਿਹਨਤੀ ਕਰਦੇ ਨੇ ਤੇ ਮੇਰੇ ਤਿੰਨ ਬੇਟੇ ਆ ਇੱਕ ਬੇਟੀ ਆ ਜਿਹੜੀ ਬਿਮਾਰ ਪਈ ਆ ਹਾਂਜੀ ਸਰ ਜੀ ਉਹ ਤੇ ਆ ਦੀ ਤੇ ਪਾਈ ਕਰਦੇ ਆ ਹਾਂਜੀ ਸਰ ਜੀ ਸਰ ਜੀ ਜਿਹੜੇ ਮਤਲਬ ਕਿ ਸਾਨੂੰ ਅਸੀਂ ਸ਼ੰਗਾਰਾ ਸਾਹਿਬ ਸਰ ਜੀ ਨੇ ਇਹਨਾਂ ਨੂੰ ਅਸੀਂ ਦੱਸਿਆ ਹੈਗੇ ਸਰ ਜੀ ਸਾਨੂੰ ਮੱਬਦੀ ਲੋੜ ਆ ਇਹਨਾਂ ਨੇ ਸਾਡੀ ਹੈਲਪ ਕੀਤੀ ਕਿ ਬੇੜਤਾ ਤੁਹਾਨੂੰ ਵੀ ਮਤਲਬ ਕਿ ਅਸੀਂ ਜਿੰਨੀ ਜੋਗੇ ਵੀ ਹੋਏ ਤੁਹਾਡੀ ਮਤ ਕਰਾਂਗੇ ਤੇ ਤੁਸੀਂ ਵੀ ਸਰ ਜੀ ਮਤ ਕਰਿਓ ਕਿ ਸਾਨੂੰ ਬੱਚੀ ਦਾ ਪੂਰਾ ਕੰਪਲੀਟ ਇਲਾਜ ਹੋ ਜੇ ਸਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਜਿਦੇ ਮਹਾਵਾਕ ਅਨੁਸਾਰ ਧੰ ਧੰ ਗੁਰ ਅਮਰਦਾਸ ਮਹਾਰਾਜੀ ਦੇ ਜੋਤੀ ਜੋਤ ਸੁਲਾਨਾ ਜੋੜ ਮੇਲਾ ਜੋ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਸੋ ਉਸੇ ਜੋਤੀ ਜੋਤ ਨੂੰ ਸਮਰਪਿਤ ਅਤੇ ਧੰ ਧੰ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਗੱਦਾ ਗੁਰਗੱਦੀ ਦਿਵਸ ਨੂੰ ਸਮਰਪਿਤ ਜੋ ਇਹ ਭਾਈ ਸਾਹਿਬ ਭਾਈ ਸ਼ੰਗਾਰਾ ਸਿੰਘ ਜੀ ਕਿਤੇ ਵੀ ਕੋਈ ਸਮਾਗਮ ਹੁੰਦਾ ਹੈ ਕੀਰਤਨ ਦੁਆਰਾ ਵੀ ਨਾਲ ਹਾਜ਼ਰੀ ਭਰੀ ਕਲੰਗਰ ਕੀਰਤਨ ਵਿੱਚ ਇਹਨਾਂ ਨੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਗਰੀਬ ਪਰਿਵਾਰ ਸੁਲਤਾਨ ਭਲੋਦੀ ਮਹੱਲਾ ਪੰਡੋਰੀ ਵਿਖੇ ਇਹਨਾਂ ਦੀ ਨੌਲੇਜ ਦੇ ਵਿੱਚ ਆਇਆ ਕਿ ਇੱਕ ਬੱਚੀ ਜੋ ਗਲੇ ਦੇ ਕੈਂਸਰ ਤੋਂ ਪੀੜਤ ਹੈ ਸੋ ਉਹਦੀ ਮਦਦ ਵਾਸਤੇ ਇਹ ਉਹਨਾਂ ਨੇ ਬੜਾ ਹੀ ਸਲਾਘਾਯੋਗ ਕਦਮ ਪਟਿਆ ਹੈ ਸੋ ਇਸੇ ਮੀਡੀਅਮ ਦੇ ਆਪਣੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਕਿ ਭਾਈ ਸੁਲਤਾਨਪੁਰ ਲੋਧੀ ਦੀਆਂ ਜੋ ਵੀ ਸੰਸਥਾਵਾਂ ਨੇ ਉਹ ਵੀ ਨਾਲ ਹੋ ਕੇ ਇਸ ਬੱਚੀ ਦੇ ਇਲਾਜ ਵਾਸਤੇ ਭਾਈ ਆਪਣੀ ਆਪਣੀ ਮਦਦ ਜ਼ਰੂਰ ਦੇਣਾ ਕਰਨ ਸੋ ਫਿਰ ਬਹੁਤ ਬਹੁਤ ਧੰਨਵਾਦ ਸੋ ਡਰੈਸ ਹੈ ਮੁਹੱਲਾ ਪੰਡੋਰੀ ਸੁਲਤਾਨਪੁਰ ਲੋਧੀ ਡਿਸਟ੍ਰਿਕਟ ਕਪੂਰਥਲਾ ਸੋ ਫਿਰ ਬੇਨਤੀ ਹੈ ਸੰਗਤਾਂ ਨੂੰ ਕਿ ਰਲ ਮਿਲ ਕੇ ਆਪਾਂ ਇਸ ਬੱਚੀ ਦਾ ਇਲਾਜ ਕਰਾਉਣਾ ਹੈ ਕਰਾਉਣਾ ਸਤਗੁਰਾਂ ਨੇ ਹੈ ਆਪਣਾ ਤੇ ਇੱਕ ਜਰੀਆ ਬਣਨਾ ਹੈ ਸੋ ਬਹੁਤ ਬਹੁਤ ਧੰਨਵਾਦ ਸਾਰੇ ਆਹੀ ਸੰਗਤਾਂ ਦਾ ਜੋ ਪਹਿਲੀਆਂ ਸੰਸਥਾਵਾਂ ਨੇ ਵੀ ਬੜੀ ਸੇਵਾ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਨਵੀਆਂ ਸੰਸਥਾਵਾਂ ਨੂੰ ਵੀ ਬੇਨਤੀ ਹੈ ਭਾਈ ਰਲ ਮਿਲ ਕੇ ਇਸ ਬੱਚੀ ਦਾ ਆਪਾਂ ਇਲਾਜ ਕਰਾਉਣਾ ਹੈ ਹੋਈਆਂ ਪੁੱਲਾਂ ਚੁੱਕੇ ਦੀ ਖਮਾ ਬਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658